ਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਹੁਣ ਜਿਹੜਾ ਮਹੀਨਾ ਚੱਲ ਰਿਹਾ ਇਹ ਤਿੱਥ ਤਿਉਹਾਰਾਂ ਦਾ, ਹੁਣ ਸਾਰੇ ਆਪਣੇ ਜਿੰਨੇ ਵੀ ਵੀਰ ਭੈਣਾਂ ਆਪਣੇ ਤੇ ਆਹ ਲੈ ਕੇ ਜਾਂਦੇ ਨੇ ਬੋਹੀਏ ਸੰਧਾਰੇ, ਹਨਾ? ਆਪਾਂ ਨੇ ਸਾਰੀ ਮਠਿਆਈ ਆਪਣੇ ਘਰ ਦੇ ਦੁੱਧ ਦੀ ਤਿਆਰ ਕਰੀ ਹੈ, ਸਾਰਾ ਕੁਝ ਤਿਆਰ ਹੈ ਹੁਣ ਆਪਣੇ ਕੋਲੇ। ਤੇ ਕਿਸੇ ਨੇ ਵੀ ਪਿਓਰ ਮਠਿਆਈ ਲੈਣੀ ਹੋਵੇ, ਕੋਈ ਵੀ ਮਿਲਾਵਟ 1% ਵੀ ਨਹੀਂ ਇਸ ਚੀਜ਼ 'ਚ, ਆਪਣੇ ਆਪਦੇ ਦੁੱਧ ਦੀ ਬਣਾਈ ਹੈ ਤੇ ਸਾਰੀ ਸ਼ੁੱਧ ਮਠਿਆਈ ਮਿਲੂਗੀ, ਕਿਸੇ ਨੇ ਵੀ ਲੈਣੀ ਹੈ। ਤੇ ਇਸ ਕੰਮ ਤੱਕ ਆਪਾਂ ਪਹੁੰਚਣ ਦਾ ਆਪਣਾ ਜਿਹੜਾ ਮੇਨ ਬਈ ਆਹ ਬੰਦੇ ਕਰਕੇ ਹੈ। ਅੱਜ 8 ਸਾਲ ਹੋ ਗਏ ਇਹ ਬੰਦੇ ਨੂੰ ਮੇਰੇ ਨਾਲ ਆਪਦੇ ਘਰ ਦੇ ਜੀਆਂ ਵਾਂਗੂ ਹੀ ਰੱਖਦੇ ਹਾਂ ਆਪਾਂ। ਤੇ ਇਸ ਬੰਦੇ ਕਾਰਨ ਆਪਾਂ ਇੱਥੇ ਤੱਕ ਆਏ ਹਾਂ, ਕਿਉਂਕਿ ਅਸੀਂ ਨੇ ਦੋਵਾਂ ਨੇ ਰਲ ਮਿਲ ਕੇ ਬਹੁਤ ਕਮਾਈ ਕਰੀ ਹੈ। ਤੇ ਜਿੰਨੀ ਵੀ ਅਸੀਂ ਕਮਾਈ ਕਰਕੇ ਇੱਥੇ ਤੱਕ ਪਹੁੰਚੇ ਹਾਂ, ਇਹਨਾਂ ਦੀ ਬਦੌਲਤ ਹੈ। ਜੇ ਇਹ ਆਪਣੇ ਘਰੇ ਕੰਮ ਕਰਦੇ ਨੇ, ਆਪਦਾ ਸਮਝ ਕੇ ਕਰਦੇ ਨੇ, ਤਾਂ ਹੀ ਆਪਾਂ ਬਈ ਇੱਥੇ ਤੱਕ ਪਹੁੰਚ ਸਕਦੇ ਹਾਂ। ਇਕੱਲਾ ਬੰਦਾ ਤਾਂ ਕਿੰਨੇ ਕੁ ਖੰਭ ਮਾਰ ਲੂਗਾ, ਉਹ ਤਾਂ 10 ਮੈਸਾਂ ਸਾਂਭ ਦੂ, ਪੰਜ। ਇਸ ਬੰਦੇ ਨੇ 50-50 ਕਿੱਲਿਆਂ ਦੀ ਖੇਤੀ, 25-25 ਡੰਗਰ, ਮੇਰੇ ਨਾਲ ਰਲ ਕੇ 8 ਸਾਲਾਂ ਤੋਂ ਬਹੁਤ ਮਿਹਨਤ ਕਰੀ ਹੈ। ਆਪਾਂ ਵੀ ਆਪਦਾ ਇਹਨੂੰ ਘਰ ਦਾ ਜੀ ਮੰਨਿਆ ਹੋਇਆ, ਕੋਈ ਹਿਸਾਬ ਕਿਤਾਬ ਨਹੀਂ ਸੀਰੀਆਂ ਸਾਂਝੀਆਂ ਵਾਲਾ, ਆਪਦੇ ਵਾਂਗੂ ਹੀ ਪੰਜ ਖਾਵੇ, 50 ਖਾਵੇ, ਕੁਛ ਕਰੇ ਕੁਛ ਨਾ ਕਰੇ, ਆਪਾਂ ਅੱਜ ਤੱਕ ਨਾ ਇਹਨੂੰ ਟੋਕਿਆ। ਤੇ ਵਧੀਆ ਸਾਡਾ ਹੁਣ ਤੱਕ ਚੱਲ ਰਿਹਾ ਤੇ ਅੱਗੇ ਵੀ ਚੱਲਦਾ ਰਹੂਗਾ, ਆਪਣੇ ਨਾਲ ਹੀ ਰਹਿੰਦਾ ਜਿੰਨਾ ਟਾਈਮ ਹੱਡ ਨਹੀਂ ਜਾਂਦੇ। ਤੇ ਆਹ ਸਾਰਾ ਇਸ ਦੀ ਬਦੌਲਤ ਕਾਰਨ ਹੈ। ਇਹ ਸ਼ੁੱਧ ਮਠਿਆਈ ਲੈਣੀ ਹੈ ਬਾਈ ਉਰੇ ਆ ਕੇ ਤਾਂ ਪਾਤੜਾਂ ਸ਼ਹਿਰ ਆ ਆਪਣਾ, ਪਟਿਆਲਾ ਜ਼ਿਲ੍ਹਾ ਹੈ ਤੇ ਜਾਖਲ ਰੋਡ ਹੈ। ਜਦੋਂ ਆਪਾਂ ਪਾਤੜਾਂ ਤੋਂ ਭਗਤ ਸਿੰਘ ਚੌਂਕ ਤੋਂ ਜਾਖਲ ਨੂੰ ਜਾਂਦੇ ਆ ਤਾਂ ਦੁਰਗਾ ਦਲ ਨੂੰ ਗਲੀ ਮੁੜਦੀ ਹੈ ਮੰਡੀ ਤੋਂ ਪਿੱਛੇ, ਤੇ ਜਾਖਲ ਰੋਡ ਤੇ ਵਿਨੋਦ ਮੈਡੀਕਲ ਦੇ ਨਾਲ ਰੇਡੂ ਡੇਅਰੀ ਸਵੀਟ ਦੇ ਨਾਂ ਤੇ ਆਪਣਾ ਖੁੱਲਿਆ ਹੋਇਆ ਇਹ ਸਵੀਟਸ। ਤੇ ਹਰ ਇੱਕ ਤਰ੍ਹਾਂ ਦੀ ਪਿਓਰ ਮਠਿਆਈ ਮਿਲੂਗੀ, ਲੱਸੀ, ਘਿਓ ਦੇਸੀ ਤੇ ਆਪਣਾ ਹੋਰ ਮੰਨ ਲਓ ਮਠਿਆਈਆਂ। ਜਿਵੇਂ ਮਤਲਬ ਨਾ ਕੋਰੀਅਰ ਵੀ ਕਿਸੇ ਨੇ ਵੀ ਕਰਾਉਣਾ ਹੈ, ਕੋਰੀਅਰ ਦਾ ਵੀ ਆਪਣੇ ਲਵੇ ਹੁਣ ਕੰਮ ਹੈ। ਜੇ ਕੋਈ ਆਪ ਕਰਾਉਣਾ ਚਾਹੁੰਦਾ ਹੋਵੇ ਤਾਂ ਵੀ ਸਾਨੂੰ ਦੱਸ ਦੇ, ਜੇ ਸਾਡੇ ਤੋਂ ਕਰਾਉਣਾ ਹੋਵੇ ਤਾਂ ਵੀ ਸਾਨੂੰ ਦੱਸ ਦੇ। ਨੰਬਰ ਸਕਰੀਨ ਤੇ ਲਾ ਦਾਂਗੇ। ਸਪੋਰਟ ਕਰਨ ਵਾਸਤੇ ਤੁਹਾਡੀ ਲੋੜ ਹੈ ਵੀਰੋ, ਸ਼ੇਅਰ ਤੇ ਵੀਡੀਓ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਸ਼ੇਅਰ ਕਰ ਦਿਓ ਵੀਡੀਓ, ਕਿਉਂਕਿ ਜਿੰਨੇ ਵੀ ਆਪਾਂ ਪੰਜਾਬ 'ਚ ਬੈਠੇ ਆ ਮੁੰਡੇ ਜਿਹੜੇ ਇਹ ਕੰਮ ਕਰ ਰਹੇ ਨੇ, ਬਹੁਤ ਮੁੰਡਿਆਂ ਦਾ ਰੁਝਾਨ ਹੋ ਗਿਆ, ਕਿਉਂਕਿ ਇਹ ਆਪਣਾ ਧੰਦਾ ਬਾਈ, ਆਪਣਾ ਦੁੱਧ ਆ, ਆਪਾਂ ਆਪ ਬਣਾ ਕੇ ਕੁਝ ਵੀ ਵੇਚ ਸਕਦੇ ਹਾਂ। ਲੋਕਾਂ ਨੂੰ ਚੰਗਾ ਖਵਾਓ, ਸਿਹਤ ਵੱਲ ਧਿਆਨ ਦਿਓ, ਵਧੀਆ ਵਧੀਆ ਖਾਓ, ਵਧੀਆ ਖਵਾਓ। ਤੇ